24 ਤਰੀਕ ਔਰ 25 ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਕਿ ਇੱਕ ਜਾ ਰਹੀ ਸੀਗੀ ਉਹਦੇ ਕੋਲੋਂ ਬਾਲਕ ਹੋਈ ਸੀ ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਇੱਕ ਬਾਲਕ ਹੋਈ ਗਈ ਸੀਗੀ ਬਰਨਾਲਾ ਪਿੰਡ ਤੋਂ ਜਿਹੜੀ ਜਾ ਰਹੀ ਸੀ ਘਰ ਨੂੰ ਉਹਨਾਂ ਕੋਲੋਂ ਸਿਟੀ ਥਣ ਦੇ ਵਿੱਚ ਇਸ ਤੋਂ ਲਵਾ ਸਤਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਸੋ ਇਹ ਜਿਹੜੀਆਂ ਦੋ ਬਾੜ ਦਾ ਤਾਂ ਸੀਗੇ ਇਹਦੇ ਵਿੱਚ ਮੁਕੱਦਮਾ ਦਰਜ ਸੀਗਾ ਖਣਾ ਰਹੂਚ ਪਰ ਸਿਟੀ ਨਮਾਸ਼ਾ ਸੋ ਇਹਦੀ ਸੰਵੇਦਨਸ਼ੀਲ ਤਰ੍ਹਾਂ ਦੇਖਦੇ ਹੋਏ ਦੋਨਾਂ ਐਸਐਚਓ ਵੱਲੋਂ ਬੜੀ ਤਕਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ ਜਿਨ੍ਹਾਂ ਦੀ ਪਹਿਲਾਂ شناخت ਨਹੀਂ ਸੀ ਉਹਨਾਂ ਦੀ شناخت ਕੀਤੀ ਜਿਹੜੇ ਪਿੰਡ ਚੂਰ ਪਰਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ ਪਤੀ ਪਤਨੀ ਐਂਡ ਦਿਓ ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਨੂ ਵਾਲਾ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਬਾਰਦਾਤਾਂ ਚ ਵਰਤੀ ਗਈ ਐਕਟਵਾ ਮੋਟਰਸਾਈਕਲ ਤੇ ਖੋਈ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਮ ਚਰਨਜੀਤ ਹੈਗਾ ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ ਉਹ ਜਿਹੜਾ ਫਰਾਰ ਚੱਲਿਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਂਦਾ ਕਿੰਨੇ ਸਾਲਾਂ ਤੋਂ ਕੰਮ ਕਰ ਰਿਹਾ ਸੀ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ ਚ ਪਏ ਹੋਏ ਹੈ ਜਿਹੜਾ ਬਲਜੀਤ ਹੈਗਾ ਇਹਦੇ ਖਿਲਾਫ 9 ਮੁਕੱਦਮੇ ਲੁੱਟਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੀਨੇ ਦਰਜ ਹੈ ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ ਉਹਦੇ ਖਿਲਾਫ ਛੇਮ ਕਰਨੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਜਿਹਨੂੰ ਬਾਲਾ ਇਹਦੇ ਖਿਲਾਫ ਵੀ ਦੋ ਮੁਕਦਮੇ ਪਹਿਲੇ ਦਰਜ ਸੋ ਇਹਨਾਂ ਦਾ ਜਿਹੜਾ ਪਿਸ਼ੋਕਣ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਬਲਜੀਤ ਦਾ ਜਿਹੜਾ ਦੋ ਦਿਨ ਦਾ ਪੁਲਿਸ ਰਿਪੋਰਟ ਹਾਸਲ ਕੀਤਾ ਗਿਆ ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁੱਛ ਕੇ ਗੜ੍ਹ ਸ਼ੰਕਰ ਦੇ ਹਿਸ਼ਾਲਪਰੇਗਰੀ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੋ ਮਜੀਦ ਪੁੱਛ ਕੇ ਇਹਨਾਂ ਦਾ ਵੀ ਖੁਲਾਸਾ ਹੋਣ ਦੀ ਸਾਨੂੰ ਉਮੀਦ ਕੋਈ ਹੱਤਿਆਰ ਹੋਰਾ ਮਦੂਈ ਨੇ ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ ਇਹ ਝੱਟ ਮਾਰ ਕੇ ਸਨੇਚ ਕਰਦੇ ਸੀ ਸੋ ਜਿਹੜੇ ਇਹਨਾਂ ਦੇ ਦੋਨੋਂ ਇਕਟਵਾ ਐਂਡ ਮੋਟਰਸਾਈਕਲ ਹੈਗੇ ਉਹ ਬਰਾਮਦ ਕਰ ਲਏ। ਬਰੀ ਮੰਗ ਲਿਆ। ਰਿਮਾਂਡ ਦੋ ਦਿੰਦਾ ਹਾਸਲ ਕੀਤਾ ਗਿਆ ਬਲਜੀਤ ਦਾ ਔਰ ਉਹਦੇ ਕੋਲੋਂ ਕੁਛ-ਕੁਛ ਕਰਕੇ ਹੋਰ ਸਾਨੂੰ ਬਾਦ ਦਿੱਤਾ ਜਿਹੜੀਆਂ ਉਹਨੇ ਮੁੱਢਲੀ ਕੁਛ-ਕੁਛ ਮੰਗੀਆਂ ਗੜ ਸਿੰਘ ਕਰੀਏ ਦੇ ਵਿੱਚ ਉਹਨਾਂ ਦੇ ਵਿੱਚ ਹੋਰ ਬਾਦ ਦਿੱਤਾ ਦੇ ਖਲਾਸੀ ਨੂੰ। ਨਵਾਂ ਸ਼ਹਿਰ ਦੇ ਕੋਈ ਮਾਮਲੇ ਨਹੀਂ ਇਸ ਤਰ੍ਹਾਂ। ਨਵਾਂ ਸ਼ਹਿਰ ਦੇ ਇਹਦੇ ਤਿੰਨ ਮਾਮਲੇ ਸਾਡੇ ਹੋਏ ਸੀ ਉਹ ਤਿੰਨੋਂ ਮਾਮਲੇ ਸੋਲਵ ਹੋ ਗਏ। ਕਿੰਨੀਆਂ ਵਾਰ ਹੋਰ ਕਬਰੀ ਨਹੀਂ ਸੀ ਕਰਨੇ। ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਮਾਨ ਲਿਆ ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ ਕੀ ਕਰਦੇ ਸੀ ਉਹ ਸਾਰਾ ਜਿਹੜਾ ਮੁੱਖ ਰੁਪਈ ਸੀਗਾ ਉਹ ਬਲਜੀਤ ਲੂਟ ਕੋਦਨ ਕੀ ਕੀ ਲੁੱਟਿਆ ਸੀ ਨਾ ਨੇ ਇਹ ਚਾਪਟ ਮਾਰ ਕੇ ਸੋਨਾ ਹੀ ਖੋਣ ਦੀ ਕੋਸ਼ਿਸ਼ ਕਰਦੇ ਸੋਨਾ ਤੇ ਚੈਨੀ ਜਿਹੜੀ ਹੈਗੀ ਹੈ ਰਾਹ ਗਈ ਰੱਦ ਰਿਕਵਰ ਹੋਈ ਹੈ ਰਿਕਵਰ ਹੋ ਗਈ ਹੈ ਤੇ ਕੋਲੋਂ ਵਾਲੀ ਜਿਹੜੀ ਹੈ ਬਾਰ ਦਾ ਚ ਬਰਤੀ ਸੀ ਉਹ ਰਿਕਵਰ ਹੋ ਗਈ ਮੋਟਰਸਾਈਕਲ ਵਰਤੇ ਆ ਇਹਦੇ ਵਿੱਚ ਇਹ ਜਿਹੜਾ ਹੈਗਾ ਪਿਛਲੇ ਦਿਨਾਂ ਚ ਇਹਨਾਂ ਨੇ ਚੰਡੀਗੜ੍ਹ ਤੋਂ ਚੋਰੀ ਕੀਤਾ ਸੀ ਔਰ ਇਸ ਮੋਟਰਸਾਈਕਲ ਨੂੰ ਇਹਨਾਂ ਬਾਰਦਾਤਾ ਚ ਇਸਤੇਮਾਲ ਕੀਤਾ ਗਿਆ ਸੀ ਸੋ ਸਾਡੇ ਕੋਲ ਉਹ ਮੁਕਦਮਾ ਵੀ ਸਾਡਾ ਕੇਸ ਹੋ ਗਿਆ ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੁਕਦਮਾ ਨੰਬਰ ਇਹਨਾਂ ਦੇ ਖਿਲਾਫ ਦਰਜ ਹੈਗਾ ਔਰ ਚੋਰੀ ਦਾ ਜਿਹੜੀ ਐਕਟਿਵ ਹੈਗਾ ਉਹ ਵੀ ਚੋਰੀ ਦੀ ਨਹੀਂ ਐਕਟਿਵ ਜਿਹੜੀ ਹੈਗੀ ਇਹਨਾਂ ਦੀ ਆਪਣੀ